ਕਿਸਾਨਾਂ ਨੂੰ ਰੋਕਣ ਲਈ ਲਾਤੇ ਬਾਈ ਸੜਕਾਂ ਤੇ ਵੱਡੇ ਵੱਡੇ ਕਿੱਲਾ। ਦੇਖੋ ਤੁਸੀਂ ਜਿਹੜਾ ਇੰਤਜ਼ਾਮ ਕੀਤਾ ਹਰਿਆਣੇ ਦੀ ਸਰਕਾਰ ਨੇ। ਇਹ ਬੰਦਾ ਬਾਈ bhagwant mann ਦੇ ਪਿੰਡ ਦਾ, ਹਰਿਆਣੇ ਦੇ ਪੁਲਿਸ ਮੁਲਾਜ਼ਮਾਂ ਨਾਲ ਹੁਣੇ ਬਾਈ ਦੀ ਜਿਹੜੀ ਲੜਾਈ ਹੋ ਕੇ ਹਟੀ ਹੈ। ਆਹ ਦੇਖੋ ਬਾਈ, ਹਰਿਆਣੇ ਪੰਜਾਬ ਦੇ ਸਾਰੇ ਬਾਰਡਰ ਸੀਲ ਕਰਤੇ, ਵੱਡੇ ਵੱਡੇ ਕੰਟੇਨਰ ਲਿਆ ਕੇ ਖੜੇ ਕਰਤੇ, ਆਰਮੀ ਵੀ ਖੜੀ ਕਰਤੀ। ਦੋਸਤੋ, ਹਰਿਆਣੇ ਪੰਜਾਬ ਦੇ ਬਾਰਡਰ ਤੇ ਖੜੇ ਆ ਇਸ ਵੇਲੇ। ਤੁਸੀਂ ਵੇਖ ਲਓ ਜਿਹੜੇ ਵੱਡੇ ਇੰਤਜ਼ਾਮ ਕੀਤੇ ਗਏ ਨੇ ਕਿਸਾਨਾਂ ਨੂੰ ਰੋਕਣ ਵਾਸਤੇ। ਪਹਿਲੇ ਹੀ ਜਿਹੜੀਆਂ ਸਾਰੀਆਂ ਗੱਡੀਆਂ ਰਾਹ ਦੇ ਵਿੱਚ ਲਾਤੀਆਂ, ਜਿੰਨੇ ਵੀ ਡਰਾਈਵਰ ਵੀਰਾਂ ਨੇ ਹਰਿਆਣੇ ਵਿੱਚ ਜਾਣਾ ਸੀ ਜਾਂ ਅੱਗੇ ਜਾਣਾ ਸੀਗਾ, ਉਹ ਸਾਰੇ ਪਹਿਲੇ ਹੀ ਰੋਕ ਲਏ ਵੀ ਕਿਸਾਨ ਜਿਹੜੇ ਅੱਗੇ ਨਾ ਆ ਸਕਣ। ਆਹ ਦੇਖੋ, ਇਧਰੋਂ ਲਾਈਨ ਲੈ ਕੇ ਉਹ ਉਧਰ ਤੱਕ ਜਿਹੜੀ ਲੰਬੀ ਲਾਈਨ ਲੱਗੀ ਆ ਵੀ ਜਿੱਥੇ ਬੈਰੀਗੇਡ ਲੱਗੇ ਨੇ ਉੱਥੇ ਤੱਕ ਵੀ ਜਿਹੜੇ ਕਿਸਾਨ ਨਾ ਆ ਸਕਣ। ਦੋਸਤੋ, ਵੱਡੀ ਜਿਹੜੀ ਆਪਾਂ ਕਹਿ ਦਈਏ ਵੀ ਯੋਜਨਾ ਸਰਕਾਰ ਨੇ ਬਣਾਈ ਹੋਈ ਹੈ। ਤੇ ਅੱਗੇ ਆਪਾਂ ਤੁਹਾਨੂੰ ਬੈਰੀਗੇਡ ਦਿਖਾਉਂਦੇ ਆ, ਕਿੱਲ ਲਾਏ ਨੇ ਬਥੇਰਾ, ਹੋਰ ਪਤਾ ਨਹੀਂ ਪੱਥਰ ਵਗੈਰਾ, ਕੰਟੇਨਰ ਵੀ ਜਿਹੜੇ ਖੜੇ ਕੀਤੇ ਨੇ। ਤੇ ਆਜੋ ਆਪਾਂ ਅੱਗੇ ਚੱਲਦੇ ਆ, ਤੁਹਾਨੂੰ ਜਿਹੜਾ ਸਾਰਾ ਦਿਖਾਉਂਦੇ ਆ। 13 ਫਰਵਰੀ ਨੂੰ ਦਿੱਲੀ ਵੱਲ ਜਿਹੜੀ ਕਿਸਾਨਾਂ ਨੇ ਕੂਚ ਕਰਨੀ ਆ, ਉਸ ਤੋਂ ਪਹਿਲਾਂ ਜਿਹੜਾ ਹਰਿਆਣੇ ਦੀ ਸਰਕਾਰ ਨੇ ਸਾਰੇ ਬਾਰਡਰ ਸੀਲ ਕਰ ਦਿੱਤੇ ਨੇ। ਆ ਦੇਖੋ, ਆਰਮੀ ਵੀ ਖੜਾਤੀ ਤੇ ਪੁਲਿਸ ਵੀ ਲਾਤੀ। ਤੇ ਜਿਨ੍ਹਾਂ ਨੇ ਮਾਲ ਲੈ ਕੇ ਬਾਹਰ ਜਾਣਾ ਸੀ ਗੁਜਰਾਤ, ਅਹਿਮਦਾਬਾਦ, ਕਦੇ ਕਿਤੇ ਹਰਿਆਣੇ ਦੇ ਵਿੱਚ, ਤਾਂ ਸਾਰੇ ਟਰੱਕ ਜਿਹੜੇ ਬਾਰਡਰਾਂ ਦੇ ਮੂਹਰੇ ਰੋਕ ਲਏ। ਆ ਧੁਰ ਤੱਕ ਜਿਹੜੀ ਲੰਬੀ ਲਾਈਨ ਲੱਗੀ ਹੋਈ ਹੈ ਟਰੱਕਾਂ ਦੀ, ਤਾਂ ਜੋ ਕਿਸਾਨ ਜਿਹੜੇ ਅੱਗੇ ਨਾ ਆ ਸਕਣ ਵੀ ਪਿੱਛੇ ਹੀ ਰਹਿ ਜਾਣ, ਹੈ ਨਾ। ਤੇ ਇਹਨਾਂ ਨੂੰ ਵੀ ਮਜਬੂਰ ਕਰਤਾ ਤੇ ਕਿਸਾਨ ਵੀ ਜਿਹੜੇ ਇਹਨਾਂ ਨਾਲ ਆਪਦੇ ਭਾਈਚਾਰੇ ਵਾਲਿਆਂ ਨਾਲ ਜਿਹੜਾ ਲੜ ਨਹੀਂ ਸਕਦੇ। ਤਾਂ ਦੋਸਤੋ, ਹਰਿਆਣੇ ਪੰਜਾਬ ਦੇ ਬਾਰਡਰ ਤੇ ਖੜੇ ਆ ਆਪਾਂ, ਬਿਲਕੁਲ ਜਾਖਲ ਤੋਂ ਥੋੜੀ ਦੂਰ ਜਿਹੜਾ ਇਹ ਬਾਰਡਰ ਪੈਂਦਾ। ਤੇ ਇੱਕ ਪਾਸੇ ਜਿਹੜੀ ਨਹਿਰ ਹੈ, ਨਹਿਰ ਦੇ ਉੱਪਰ ਹੀ ਜਿਹੜਾ ਨਾਕਾ ਲਾਤਾ ਪੁਲਿਸ ਨੇ, ਵੱਡੇ ਵੱਡੇ ਜਿਹੜੇ ਕੰਟੇਨਰ ਨੇ ਉਹ ਖੜੇ ਕਰਤੇ। ਕੋਈ ਵੀ ਬੰਦਾ ਹਰਿਆਣੇ ਵਿੱਚ ਜਾਣਾ ਚਾਹੁੰਦਾ ਉਹ ਨਹੀਂ ਜਾ ਸਕਦਾ। ਤੇ ਇੰਟਰਨੈਟ ਦੀਆਂ ਜਿਹੜੀਆਂ ਸੇਵਾਵਾਂ ਨੇ ਉਹ ਬਿਲਕੁਲ ਹੀ ਜਿਹੜੀਆਂ ਬੰਦ ਕਰ ਦਿੱਤੀਆਂ। ਤੇ ਆਹ ਦੇਖੋ, ਪੁਲਿਸ ਦੇ ਜਿਹੜੀ ਆਰਮੀ ਲਾਤੀ। ਤੇ ਆਪਾਂ ਕਹਿ ਦਈਏ ਨਾ ਵੀ ਇੱਧਰ ਜਿਹੜੇ ਸਾਰੇ ਡਰਾਈਵਰ ਭਾਈ ਖੜੇ ਨੇ ਦੂਰ ਦੂਰ ਤੱਕ ਜਿਹੜੇ ਆ ਵੱਡੇ ਜਾਮ ਲੱਗੇ, ਵੱਡੇ ਜਾਮ ਲੱਗੇ। ਇੱਥੋਂ ਲੋਕਾਂ ਨਾਲ ਜਿਹੜੀ ਤੁਹਾਡੀ ਆਜੋ ਆਪਾਂ ਗੱਲ ਵੀ ਕਰਾਉਂਦੇ ਆ।
ਤੁਸੀਂ ਕਿਵੇਂ ਖੜੇ ਹੋ ਰੇ?
ਖੜੇ ਕੀ ਬਈ, ਆਹ ਤੁਹਾਡੇ ਸਾਹਮਣੇ ਹੀ ਹੈ।
ਨਹੀਂ, ਕੀ ਸਾਧਨ ਤੁਹਾਡਾ?
ਆ ਖੱਟਰ ਸਰਕਾਰ ਨੇ ਜਿਹੜੇ ਮੂਹਰੇ ਆ ਕੰਧ ਕੱਢਤੀ, ਕੰਧ ਹੀ ਕੱਢਤੀ ਇੱਕ ਤਾਂ।
ਆ ਟਰੱਕ ਹੈ। ਅੱਛਾ,
ਕਦੋਂ ਕਦੇ ਖੜੇ ਹੋ ਬਾਈ?
ਕੱਲ ਦੇ ਖੜੇ ਆ ਬਈ।
ਕੱਲ ਦੇ ਖੜੇ ਆ।
ਕੈ ਦਿਨ ਖੜਨਾ ਹੁਣ?
ਹਾਂ ਬਈ, ਇਹ ਤਾਂ ਕਹਿੰਦੇ 20 ਤੱਕ ਅਸੀਂ ਆਰਮੀ ਵਾਲੇ ਕਹਿੰਦੇ 20
ਖਾਣ ਪੀਣ ਦਾ ਕੀ ਪ੍ਰਬੰਧ ਤੁਹਾਡਾ?
ਕੀ ਕੀ ਲੈ ਕੇ ਜਾ ਰਹੇ ਹੋ ਬਾਈ ਤੁਸੀਂ?
ਬਈ ਸਾਡੇ ਕੋਲ ਕਣਕ ਭਰੀ ਹੋਈ ਹੈ ਗੁਜਰਾਤ, ਅਹਿਮਦਾਬਾਦ।
ਕਣਕ ਕਿੱਥੇ ਲੈ ਕੇ ਜਾਣੀ ਸੀ? ਅਹਿਮਦਾਬਾਦ।
ਨਹੀਂ, ਉੱਧਰ ਜਾਣ ਨੂੰ ਤਾਂ ਕੋਈ ਦਿੱਕਤ ਨਹੀਂ ਸੀ, ਉੱਧਰ ਤਾਂ ਟਪਾਉਣਾ ਸੀਗਾ।
ਪੰਗਾ ਤਾਂ ਉਹੀ, ਅਸੀਂ ਆਖਿਆ ਵੀ ਇੱਕ ਸਾਈਡ ਤੋਂ ਚਾਲੂ ਕਰ ਦੋ ਨਾ, ਵੀ ਚੱਲ ਜਿਹੜੇ ਨੂੰ ਹੁਣ ਪਿੱਛੇ, ਅਸੀਂ ਤਾਂ ਗੁਜਰਾਤ ਜਾਣਾ, ਹੁਣ ਮੰਨ ਲਾ ਵੀ ਸਾਨੂੰ ਕਿਉਂ ਰੋਕੀ ਜਾਂਦੇ ਨੇ?
ਹਾਂ ਹਾਂ, ਅੱਛਾ, 20 ਤਰੀਕ ਤੱਕ ਇੱਥੇ ਖੜੋਗੇ?
ਲੈ ਹੁਣ ਜ਼ਿਆਦਾ ਕੁਛ ਵੀ ਨਹੀਂ ਉਰੇ ਬਾਈ ਹੈਗਾ, ਨਾ ਹੋਟਲ।
ਖਾਣ ਪੀਣ ਦਾ ਪ੍ਰਬੰਧ ਉਰੇ ਨੇੜੇ ਹੋਟਲ ਹੀ ਨਹੀਂ ਹੈਗਾ?
5 ਕਿਲੋਮੀਟਰ ਇੱਧਰ ਹੈ, 5 ਕਿਲੋਮੀਟਰ ਇੱਧਰ ਹੈ, ਕੋਈ ਹੋਟਲ ਨਹੀਂ ਹੈਗਾ, ਕੋਈ ਰੋਟੀ ਨਹੀਂ, ਸਵੇਰ ਦੀ ਚਾਹ ਨਹੀਂ ਪੀਤੀ, ਐਂ ਖੜੇ।
ਅੱਛਾ, ਐਂ ਖੜੇ ਹੋ।
ਹੁਣ ਤੂੰ ਲਾ 10 ਵੱਜ ਗਏ।
ਅੱਛਾ,
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਬਾਈ ਯਾਰ ਵੀ ਸਾਨੂੰ ਤਾਂ ਲੰਘਣ ਦਿਓ ਯਾਰ, ਅਸੀਂ ਕਿਹੜਾ ਕੋਈ ਉਹ ਕਰਦੇ, ਸਾਡੀਆਂ ਗੱਡੀਆਂ ਨੇ ਆਹ ਖੜੀਆਂ ਲਾਈਨ ਲੱਗੀ, ਸਾਡੀਆਂ 20 ਗੱਡੀਆਂ ਖੜੀਆਂ ਨੇ, ਵੀ ਸਾਨੂੰ ਤਾਂ ਜਾਣ ਦਿਓ ਨਾ।
ਹੂੰ, ਠੀਕ ਹੈ।
ਅਸੀਂ ਤਾਂ ਕੋਈ ਧਰਨਾ ਹੀ ਲਾਉਣ ਲੱਗ ਰਹੇ, ਅਸੀਂ ਤਾਂ ਗਾਹਾਂ ਜਾਣਾ, ਅਸੀਂ ਤਾਂ ਸਟੇਟਾਂ ਚਾਰ ਪਾਰ ਕਰਨੀਆਂ ਨੇ,
ਤੁਸੀਂ ਤਾਂ ਦਿੱਲੀ ਵਾਲੀ ਸਾਈਡ ਜਾ ਹੀ ਨਹੀਂ ਰਹੇ।
ਅਸੀਂ ਤਾਂ ਗੁਜਰਾਤ ਜਾਣਾ ਯਾਰ।
ਓਕੇ। ਕਿਹੜਾ ਪਿੰਡ ਹੈ ਬਾਈ?
ਪਿੰਡ ਦਾ ਸਤੌਜ ਹੈ।
ਅਸਤੌਜ।
bhagwant mann ਦੇ ਪਿੰਡ ਤੋਂ।
ਹਾਂ,
ਠੀਕ ਹੈ।
ਅੱਛਾ, bhagwant mann ਦੇ ਪਿੰਡ ਤੋਂ ਆਏ ਤੁਸੀਂ,
bhagwant mann ਦੇ ਗੁਆਂਢੀ ਆ।
bhagwant mann ਦੇ ਗੁਆਂਢੀ ਹੋ, ਫਿਰ ਵੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ।
ਹਾਂ, ਬੁਰਾ ਹਾਲ ਆ ਬਾਈ, ਕੀ ਕਰੀਏ ਯਾਰ ਹੁਣ ਦੱਸ।
ਅੱਛਾ,
ਇਹਦੇ ਵਿੱਚ ਯਾਰ ਹੁਣ ਸਾਡੀ ਕੀ ਗਲਤੀ ਹੈ? ਗੱਲ ਤਾਂ ਇਹ ਚੀਜ਼ ਹੈ ਨਾ
ਠੀਕ ਆ।
ਵੀ ਇੱਕ ਸਾਈਡ ਤਾਂ ਚਾਲੂ ਕਰ ਦੇਣਾ ਵੀ ਹਾਂ ਚੱਲ ਇੱਕ ਸਾਈਡ ਗੱਡੀਆਂ ਆਉਣ ਜਾਣ। ਜਦੋਂ ਮੰਨ ਲੈ ਹਜੇ
ਹਾਂ, ਜਿਹੜਾ ਕੋਈ ਅੰਦੋਲਨਕਾਰੀ ਜਾਂਦਾ ਉਹਨਾਂ ਨੂੰ ਰੋਕ ਉਹ ਕਰ ਲੈਣ ਥੋੜਾ ਜਿਹਾ।
ਧਰਨਾ ਦਾ 13 ਨੂੰ ਹੈ,
ਹਾਂ, 13 ਨੂੰ ਹੈ, ਪਹਿਲੀ
ਹੂੰ
ਵੀ ਹੁਣ ਤਾਂ ਚਾਲੂ ਕਰ ਦੇਣਾ ਯਾਰ, ਵੀ ਹਾਂ ਤੇ ਵੀ ਲਾ ਦੋ ਉਹਦੇ ਪੱਥਰ। ਹੁਣ ਕੱਲ ਦਾ ਬੰਦ ਕਰਿਆ ਹੋਇਆ ਲੈ, ਕੱਲ ਅੱਜ 11 ਹੈ
ਹੂੰ
20 ਤੱਕ ਖੜਨਾ,
ਹਜੇ, ਹਾਂ
20 ਤੱਕ
ਅੱਗੇ ਦਾ ਵੀ
20 ਤੱਕ ਕਹਿੰਦੇ ਨੇ।
ਜ਼ਰੂਰੀ ਹੈ 20 ਤੇ ਚੱਲਣਾ।
ਕੋਈ ਪਤਾ ਨਹੀਂ ਹੈਗਾ।
ਇਹ ਕੀ ਪਤਾ ਹੁਣ ਕੀ ਹਾਲਾਤ ਹੋਣਗੇ ਹੁਣ। ਬਾਕੀ ਵੱਡੀ ਗੱਲ ਹੋਰ ਹੈ, ਇੱਥੋਂ ਗੱਡੀਆਂ ਨਹੀਂ ਮੁੜਦੀਆਂ, 20 ਫੁੱਟ ਨੀਵਾਂ ਹੈ
ਹੂੰ, ਹਾਂ, 20 ਫੁੱਟ ਨੀਵਾਂ।
ਰੋਡ ਕਿੱਥੇ ਹੈ ਤੇ 20 ਫੁੱਟ ਥੱਲੇ ਸਾਈਡਾਂ ਤੇ।
ਫਿਰ ਤੁਸੀਂ ਜਮਾਂ ਨਾਕੇ ਦੇ ਨਾਲ ਲਾਈ ਖੜੇ ਹੋ, ਰੱਬ ਨਾ ਕਰੇ ਉਸ ਦਿਨ 19 21 ਹੁੰਦੀ ਹੈ, ਕੋਈ ਐਸੀ ਗੱਲਬਾਤ ਹੁੰਦੀ ਹੈ, ਫਿਰ
ਬਾਈ ਸਾਡੇ ਗੱਡੀਆਂ ਨੁਕਸਾਨ ਹੋਊਗਾ।
ਉਹੀ ਤਾਂ ਗੱਲ ਹੈ।
ਜਿਹਦਾ ਹੁਣ ਐ ਵੀ ਸਾਡੀਆਂ ਗੱਡੀਆਂ ਦੀ ਭੰਨ ਤੋੜ ਵੀ ਹੋ ਸਕਦੀ ਹੈ।
ਕਿਉਂਕਿ ਉਧਰੋਂ ਹੋ ਸਕਦਾ ਕਿਸਾਨ ਵੀ ਕਿਸੇ ਤਿਆਰੀ ਚ ਆਉਣਾ ਹਨਾ, ਤੇ ਨਾਕਾ ਵੀ ਪੂਰੀ ਤਿਆਰੀ ਦੇ ਵਿੱਚ ਲੱਗਿਆ
ਗੱਡੀਆਂ ਜਾਣ ਕੇ ਵੀ ਇੱਥੇ ਰੋਕ।
ਹਾਂ
ਹੋਇਆ, ਕੋਈ 19 21 ਵੀ ਹੋ ਸਕਦੇ, ਕੁਝ ਵੀ ਹੋ ਸਕਦਾ।
ਬਾਈ ਲੈ ਉਹੀ ਹੁਣ ਗੱਡੀਆਂ ਨਹੀਂ ਮੁੜਦੀਆਂ, ਸਾਡੀ ਸਭ ਤੋਂ ਵੱਡੀ ਮਜਬੂਰੀ ਆਹ ਬਣ ਗਈ ਵੀ ਹੁਣ ਤਾਂ ਨਾ ਇੱਥੇ ਤੂੰ ਲਾ ਲਾ, ਹੁਣ ਆਹ ਜਗ੍ਹਾ ਕਿੰਨੀ ਨੀਵੀਂ ਹੈ, ਉਹ ਉੱਥੇ ਤੱਕ 3 ਕਿਲੋਮੀਟਰ ਤੱਕ 20 ਫੁੱਟ ਧਰਤੀ ਨੀਵੀਂ ਹੈ, ਸੜਕ ਉੱਚੀ ਹੈ, ਗੱਡੀਆਂ ਵੀ ਨਹੀਂ ਮੁੜਦੀਆਂ, ਕੋਈ ਸੜਕ ਨਹੀਂ ਹੈਗੀ ਸਿੰਗਲ ਵੀ ਇੱਥੋਂ ਮੋੜ ਲਈ।
ਹੂੰ, ਗੱਡੀ ਮੁੜਦੀ ਨਹੀਂ ਹੈਗੀ, ਕਿਤੋਂ ਵੀ ਨਹੀਂ ਮੁੜਦੀ ਗੱਡੀ।
ਹਾਂ, ਬੁਰਾ ਹਾਲ ਹੈ ਬਾਈ ਯਾਰ ਕੀ ਰਾਤ ਦੇ ਹੁਣ ਤੂੰ ਲਾ ਲਾ, ਕੱਲ੍ਹ ਦੇ ਖੜੇ ਹਾਂ ਅਸੀਂ, ਕੋਈ ਚਾਹ ਨਹੀਂ, ਰੋਟੀ ਨਹੀਂ, ਕੋਈ ਉਰੇ ਸੁਣਵਾਈ ਨਹੀਂ ਯਾਰ, ਕੀ ਬੁਰਾ ਹਾਲ ਆ ਬਸ।
ਇੱਧਰ ਲੰਗਰ ਲੱਗ ਰਹੇ ਨੇ ਆਰਮੀ ਵਾਲਿਆਂ ਦੇ, ਉਧਰੋਂ ਖਾਓ।
ਉਹ ਬਾਈ ਮੈਂ ਕਿਹਾ ਤੁਸੀਂ ਦੇਖ ਲਓ ਵੀ ਕਿਹੜਾ ਰੋਸਟਡ ਖਵਾਉਂਦੇ ਨੇ ਉਹ।
ਠੀਕ।
ਬੁਰਾ।